ਤੇਰਾ ਦਿਮਾਗ ਹੱਲ ਗਿਆ ਨਾਲ ਮੇਰਾ ਹਲੇਵੇਂਗਾ।
ਦਿੰਦੇ ਨੇ ਯਾਰ। ਉਹ ਨਹੀਂ, ਕੋਈ ਹੱਲ ਨਾ।
ਉਹਨੂੰ ਕੀ ਪਤਾ ਅਣਜਾਣ ਬੰਦੇ ਨੂੰ।
ਨਹੀਂ ਨਹੀਂ, ਉਹਦਾ ਫਿਰ ਗੱਲ
ਅੱਜ ਜਵਾਕ ਨੂੰ ਬੱਕਰੀ ਲੈ ਕੇ ਦੇਣੀ ਐ। ਬੱਕਰੀ ਤੇਰੀ ਮੈਨੇ ਦਿੱਤੀ ਵੇਚ। ਪੰਜ ਸੌ ਤੇਥੋਂ ਵੀ ਕਹਿ ਕੇ ਲਊ, ਇਹ ਤੋਂ ਵੀ ਲਊ, ਛੱਡਦਾ ਨਹੀਂ।
ਉਹਦਾ ਕੋਈ ਕੋਈ ਚੱਕਰ ਹੀ ਨਹੀਂ ਯਾਰ।
ਆਲਾ ਕਹਿੰਦਾ ਰਾਜੂ ਮੰਗ ਕੇ ਲੈਂਦਾ ਹੈ। ਮੈਂ ਉਹੀ ਸੁਣਨਾ ਨਹੀਂ ਫਿਰਦਾ, ਕੰਮ ਦਾ ਮਾਰਾ ਫਿਰਦਾ। ਅੱਜ ਮੰਡੀ ਮੰਦੀ ਐ, ਮੈਨੂੰ ਕਿਰਾਇਆ ਵੀ ਨਹੀਂ ਬਣਿਆ।
ਨਹੀਂ ਹਾਂ, ਨਹੀਂ ਕੋਈ ਨਹੀਂ।
ਉਹ ਜੱਟ ਭਰਨੇ ਨਾਲੇ ਓਏ ਨਾੜੀ ਕੰਜਰਿਆ। ਬੱਕਰੀ ਪੱਕੀ ਐ, ਬੱਕਰੀ ਉਹ ਜਾਨਦਾਰ ਐ, ਬੱਚੀਆਂ ਦੋ ਨੇ। ਬੱਕਰੀ ਤੇਰੀ ਅੱਧੀ ਤੋਂ ਵੀ ਟੱਪੀ ਖੜੀ,
ਥੱਲੇ ਵੀ ਦੱਸ ਦੀ ਬੱਕਰੀ, ਅੱਧੀ ਬੱਕਰੀ।
ਅੱਧੀ ਤੋਂ ਵੀ ਟੱਪੀ ਖੜੀ ਐ।
ਨਹੀਂ ਨਹੀਂ, ਅੱਧੀ ਤੇ ਚੱਲ ਅੱਧੀ ਤੇ ਲਾ। ਆ ਪੱਠ ਮਗਰ ਬੱਕਰਾ ਵੀ
ਨਹੀਂ, ਉਹਦੇ ਥੱਲੇ ਬੱਚੀਆਂ ਨੇ ਸੰਤਾ ਅੱਧੀ ਉਹਦੇ ਕਿਉਂ ਚੱਲ ਜੂ ਪੱਕੀ ਬੱਕਰੀ ਵੇ।
ਥੱਲੇ ਵੀ ਦੇ, ਬੱਕਰੀ ਵੀ ਦੱਸ ਦੀ ਵੀ ਹਾਂ ਇਹ ਕਮੀ ਨਹੀਂ,
ਉਹ ਥੱਲੇ ਨੂੰ ਕੀ ਦੇਖਾਂਗੇ, ਥੱਲੇ ਨੂੰ ਛੱਡ ਪਰੇ।
ਉਹ ਚੀਜ਼ ਨਹੀਂ ਹੈਗੀ। ਨਹੀਂ ਨਹੀਂ, ਰੱਬ ਨੂੰ ਤਿੰਨ ਲੀਟਰ ਮਿਣ ਕੇ ਦੇ ਦੂ ਯਾਰ ਦੁੱਧ
ਕੈ ਡੰਗ ਦੇਊਗੀ?
ਦੋਨੇ ਡੰਗਾਂ ਦਾ ਬਈ।
ਕੈ ਡੰਗ?
ਜਿੰਨੇ ਦਿਨ ਮਰਜ਼ੀ ਚੋਲੀ ਆ ਕੇ ਮੇਰੇ ਕੋਲੇ, ਜਿੰਨੇ ਦਿਨ ਮਰਜ਼ੀ, ਚਾਹੇ ਮਹੀਨਾ ਚੋਲੀ ਬੱਕਰੀ। ਹੋਰ ਦੱਸ।
ਇੱਕ ਡੰਗ ਦਾ ਤਿੰਨ ਕਿਲੋ ਦੋਨਾਂ ਦਾ ਤਾਂ ਦੇ ਦੂ।
ਦੋਨੇ ਵੇਲਿਆਂ ਦਾ ਬਈ। ਹਾਂ, ਨਹੀਂ ਨਹੀਂ, ਦੋਹਾਂ ਦਾ ਨਾ ਤਾਂ ਉਹ ਕੰਮ ਇਹ ਕਰਨਾ ਨਾ ਲੋੜ ਹੈ ਵੀ ਕੀ ਫਾਇਦਾ।
ਦੋਨਾਂ ਦਾ ਤਾਂ ਅੱਜ ਕੱਲ ਆਮ ਖਾਸੇ ਬੱਕਰੀ ਦੇ ਦਿੰਦੀ।
ਤੈਨੂੰ ਮੈਂ ਕਹਿੰਦਾ ਛੇ ਲੀਟਰ ਦੁੱਧ।
ਦੋਨਿਆਂ ਦਾ ਤਾਂ ਦੇ ਦੂ ਖਰਾ, ਡੇਢ ਡੇਢ ਕਿਲੋ ਡੰਗ ਦਾ, ਉਹ ਕੋਈ ਗੱਲ ਨਹੀਂ, ਮੰਨ ਲਈ ਤੇਰੀ ਗੱਲ ਨਾ ਫੇਰ ਤਾਂ ਦੇ।
ਨਹੀਂ ਨਹੀਂ, ਜਿਹੜਾ ਉਹ ਆ ਦੁੱਧ ਦਾ ਵੱਧ ਤੈਨੂੰ
ਮਹਾ ਕਿਤੇ ਕਈ ਕਹਿੰਦੇ ਨੇ ਕਿਲੋ ਤਿੰਨ ਡੰਗ ਦਾ ਵੀ ਵਿੱਚ ਵੀ ਐ ਵੀ ਕਹਿੰਦੇ ਨੇ ਲੋਕ।
ਹੁਣ ਤਾਂ ਦਾਣੇ ਮਿਲਦੇ ਨੇ ਖਾਣ
ਉਹ ਕੰਮ ਤਾਂ ਹੈ ਹੀ ਨਹੀਂ ਯਾਰ।
ਨਾ ਉਹ ਤੇਰੀ ਗੱਲ ਠੀਕ ਹੈ, ਮੰਨ ਗਏ ਆਪਾਂ ਗੱਲ।
ਨਹੀਂ ਨਹੀਂ, ਹਾਂ, ਐਵੇਂ ਤੈਨੂੰ ਮੈਂ ਕਹਿੰਦਾ ਛੇ ਲੀਟਰ ਸੱਤ ਲੀਟਰ ਕੀ ਫਾਇਦਾ।
ਹੁਣ ਬੋਲਿਆ ਪੈਂਤੀ ਚਾਲੀ ਬੱਕਰੀਆਂ ਮੇਰੇ ਮੁੱਢ ਤੋਂ ਰੱਖਦਾ, ਸਾਲੀਆਂ ਘਰ ਜੰਮ ਪੱਠਾਂ ਜਿਹੜੀਆਂ ਮੂੰਹ ਝਟ ਝਟ ਦੁੱਧ ਕਢਾਉਂਦੀਆਂ, ਕਦੇ ਉਹ ਨਹੀਂ ਪਾਸ ਕਰਦੀਆਂ ਇਹਨਾਂ ਦਾ।
ਆਹੋ, ਪਰ
ਨਾਲੇ ਮੇਰਾ ਮੁੰਡਾ ਆਪ ਚਾਰਦਾ ਪੂਰੀਆਂ।
ਨਹੀਂ, ਪਰ ਜਿੰਨਾ ਹੈਗਾ ਉਨਾ ਹੀ ਦੱਸਣਾ ਪੈਂਦਾ। ਐਵੇਂ ਤੈਨੂੰ ਪੰਜ ਲੀਟਰ ਕਹੀਏ ਕੀ ਫਾਇਦਾ ਉਹ ਗੱਲ ਦਾ।
ਯਾਰ ਸਹੀ, ਹੁਣ ਤਾਂ ਸਹੀ ਬੋਲਿਆ ਤੂੰ।
ਹਾਂ, ਨਹੀਂ ਨਹੀਂ, ਹਾਂ, ਪਰ ਉਹ ਸਹੀ ਤੂੰ ਬੋਲ ਕੇ ਫਿਰ।
ਹਾਂ ਬਾਈ, ਕਰੀਏ ਪਏ ਮੁੱਲ ਤੁੱਲ। ਹਾਂ ਦੱਸ ਕੀ ਮੰਗਦਾ ਹੈ?
ਚਾਲੀ ਹਜ਼ਾਰ ਰੁਪਏ ਜੀ
ਦੇ- ਦੇਣ ਲੈਣ ਜਾਣ ਵਾਲੀ ਗੱਲ ਕਰ।
ਲੈਣ ਦੇਣ ਤੁਸੀਂ ਦੱਸ ਦਿਓ।
ਉਹ ਨਹੀਂ ਦੱਸਦਾ, ਮੈਂ ਤਾਂ ਦੱਸੂਗਾ ਹੀ, ਉਹਨੂੰ ਕੀ ਪਤਾ, ਉਹ ਤਾਂ ਅਣਜਾਣ ਹੈ।
ਪਰ ਤੂੰ ਦੱਸ ਦੇ ਕੋ, ਪਰ ਤੈਨੂੰ ਤਾਂ ਪਤਾ ਹੀ ਇੰਨੇ ਕਦੀ ਹੈਗੀ ਹੈ, ਕੋਈ ਚੱਕਰ
ਜਾਂ ਸਾਈ ਕੱਢ ਛੋਟੇ ਭਾਈ, ਉਹ ਇੱਥੇ ਹੀ ਦੱਸ ਦੇ। ਸੌਦਾ ਤਾਂ ਚਲਾਵਾਂਗੇ। ਇੱਧਰ ਹੋ ਲਾਣ ਤੇਰਾ ਤੂੰ ਉੱਥੇ ਆ ਸਾਈਡ 'ਚ।
ਲਓ ਜੀ ਲਓ, ਆ ਜਾ।
ਕਿਉਂ ਝੋਟਿਆਂ ਦੇ ਭੇੜ 'ਚ ਤੈਨੂੰ ਨਹੀਂ ਨਾ ਫਸਣਾ ਚਾਹੀਦਾ।
ਨਹੀਂ। ਗੱਲ ਸਹੀ।
ਟੱਕਰ ਲੱਗੇ ਨਾ ਜਾਣੀ ਉਹਨਾਂ ਪਰਾਂ ਗਿਰਜੇ। ਵੀਡੀਓ ਵੀ ਬਣੀ ਜਾਂਦੀ ਆਪਣੀ, ਤਮਾਸ਼ਾ ਤਾਂ ਇਹ ਚੱਲਣੀ ਆ ਵੀ ਐਂ ਕਹਿੰਦੇ ਤੇ ਉਹ ਕਹਿੰਦਾ ਵੀ ਉੱਨੀ ਹਜ਼ਾਰ ਤਾਂ ਮੇਰੇ ਲਵੇ ਐ।
ਠੀਕ ਹੈ।
ਸੌਦਾ ਤਾਂ ਕਰਨ ਚੱਲਾਂਗੇ ਤੇਰੇ ਨਾਲ ਵੀ। ਬਾਕੀ ਕਹਿੰਦਾ ਚੈੱਕ ਬੁੱਕ ਐ। ਮੈਂ ਚੈੱਕ ਬੁੱਕ ਦਾ ਮੈਨੂੰ ਨਹੀਂ ਪਤਾ ਵੀ ਜੇ ਲਿਕੜਨਗੇ ਕਨਾ ਨੇ ਇਹਦੇ ਚ ਕਿਵੇਂ ਹੁੰਦੇ ਨੇ ਮੋਬਾਈਲ ਮੂਜੇ ਚ ਵੀ, ਮੈਨੂੰ ਉਹਨਾਂ ਗੱਲਾਂ ਬਾਰੇ ਨਹੀਂ ਪਤਾ।
ਮੈਨੂੰ ਲੱਗਦਾ ਦੇ ਹੀ ਦਿੰਦੇ। ਹਾਂ, ਉਹ ਤਾਂ ਆਪਾਂ ਦੇ ਦਿੰਦੇ ਆ।
ਮੈਂ ਤਾਂ ਪੱਕਾ ਹੀ ਕੁੱਟਣ ਵਾਲਾ। ਛੋਟੇ ਭਾਈ ਮੰਗੀ ਤਾਂ ਚਾਹੇ ਤੇਰੀ ਦਾ ਪੰਜਾਹ ਹਜ਼ਾਰ ਜਾ।
ਠੀਕ ਹੈ।
ਇਹਨੇ ਮੈਨੂੰ ਸੌ ਦੀ ਸੱਠ ਇੱਕੇ ਸੁਣਾਤੀ।
ਹਮ,
ਕਹਿੰਦਾ ਬੱਕਰੀ ਪੱਚੀ ਹਜ਼ਾਰ ਦੀ ਲੈ ਦੇ।
ਪੱਚੀ ਦੇ।
ਇਹ ਕਹਿੰਦਾ ਬੱਕਰੀ ਬੁੜੀ ਬਹੁਤ ਹੈ।
ਨਹੀਂ ਨਹੀਂ, ਪੱਠਾ ਵੀ ਮਗਰ ਕੋਈ ਨਹੀਂ, ਬਾਕੀ ਬੁੜੀ ਦਾ ਕਿਹੜਾ ਕੋਈ ਉਹ ਦੰਦ ਗਿੱਜੇ ਵਾਲੇ ਤਾਂ ਹੈ ਨਹੀਂ।
ਪੱਠਾਂ ਤੇ ਹੀ ਲੱਗਦੇ ਨੇ, ਬੱਕਰੀ ਦੇ ਨਹੀਂ ਲੱਗਦੇ ਰੁਪਈਏ।
ਹਾਂ, ਬਾਕੀ ਦੁੱਧ ਵਾਲੀ ਬੱਕਰੀ ਜਾਣ ਚ ਵੀ ਕੋਈ ਐ ਵੀ ਨਹੀਂ ਗੱਲ ਬੱਕਰੀ। ਹਾਂ, ਪੱਠਾ ਘੱਟ ਲੈ ਜਾਓ, ਵੀਹ ਦੀਆਂ ਲੈ ਜਾਓ, ਹੋਰ ਦੱਸ।
ਹੋ ਕਾਹਦੇ ਨਾਲ ਪਾਲੂ ਵਿਚਾਰਾ।
ਪੱਠਾ ਥੱਲੇ ਛੱਡ ਕੇ ਜਾ, ਕੋਈ ਚੱਕਰ ਨਹੀਂ।
ਯਾਰ ਆਹ ਸਾਡੇ ਦਾ ਸਭ ਸੌਦਾ ਕਰਾ ਤੂੰ
ਹਾਂ, ਉਵੇਂ ਵੀ ਦੀ ਸੁਣ।
ਮੈਂ ਜਾਇਜ਼ ਯਾਰ ਦੱਸ ਦੇ ਯਾਰ, ਕੋਈ ਨਹੀਂ, ਤੁਸੀਂ ਦੱਸ ਦਿਓ ਜਾਇਜ਼ ਦੱਸ
ਰਾਹ ਦੇ ਬਸ। ਮੈਂ ਤੂੰ ਵੀ ਆ ਦੱਸ ਦੇ ਸਾਡੇ ਕੋਲ ਯਾਰ ਸੌਦਾ ਹੋ
ਮੇਰਾ
ਦੇ, ਹੋਰ ਦੱਸ
ਜਾਓ।
ਯਾਰ ਬਾਈ ਸਟਾਰਟਿੰਗ ਕਰਨਾ ਕੰਮ ਕਸਮ
ਬਾਹਲੇ ਤਾਂ ਲੋੜ ਹੀ ਨਹੀਂ
ਹਾਂ ਬਸ।
ਲੱਗੀ ਆਪਣਾ ਪਹਿਲਾ ਸੀ।
ਇਹਦਾ ਵਿਚਾਰਾ ਕਹਿੰਦਾ ਬਾਈ ਰਾਜੂ ਮੈਂ ਕਦੇ
ਬਾਈ ਯਾਰ।
ਹੁਣ ਤੂੰ ਐ ਆਪ ਦੇਖ।
ਲਈ
ਪੱਠਾਂ ਨੂੰ ਟਿਕਾ ਕੇ ਮੈਂ ਜੱਗ ਦੁੱਧ ਚੋਣਾ ਬੱਕਰੀ ਦੇ
ਨਹੀਂ, ਉਹ ਤਾਂ ਠੀਕ ਐ, ਐਵੇਂ ਕਰੀ ਆਪਣਾ
ਅੱਜ ਸੌਦਾ ਕਰ ਸੁਣ ਓਏ
ਕਿਉਂਕਿ ਪਤਾ ਪੱਠਾ ਸਾਰਾ
ਚੱਲ ਤੂੰ ਕਰਦਾ
ਓ ਬਾਈ, ਸੌਦਾ ਮੇਰਾ ਵੀ ਨਹੀਂ ਤੜਕੇ ਦਾ ਕੋਈ ਬਣਿਆ, ਮੈਂ ਵੀ ਠੰਡੇ ਚੁੱਲ੍ਹੇ ਹੀ
ਜਗਾਉਣਾ ਮੋਕ ਲੱਗ ਜਾਂਦੀ ਆ, ਫਿਰ ਮੋਕ ਮਾਰੀ ਨਹੀਂ।
ਚੱਲ ਪਾਰ ਨਾ
ਫਿਰਦਾ।
ਆਹੋ,
ਕਰ ਓਏ, ਸੌਦਾ ਕਰਾਈਏ।
ਮੈਂ ਤਾਂ ਆਸ ਕਰਦਾ ਹੁੰਨਾ ਵੀ ਮੇਰਾ ਕਿਰਾਇਆ ਭਾੜਾ ਬਣੂ ਤੁਹਾਡੇ ਤੋਂ, ਨਹੀਂ ਇਸ ਟਾਈਮ ਨੂੰ ਮੈਂ ਦੋ ਹਜ਼ਾਰ ਪੱਚੀ ਸੌ ਬਣਾ ਲੈਂਦਾ।
ਨਹੀਂ ਪੰਜਾਹ ਦਾ ਫਿਰ ਆਪਾਂ ਮੰਗਣੀ ਨਹੀਂ, ਵੇਚਣ ਦੇ ਮਾਰੀ ਆਇਆ ਆਪਾਂ ਮੰਡੀ, ਲੈਣ ਦੇਣੀ ਦੱਸਿਆ ਆਪਾਂ ਤਾਂ ਕੋਈ ਐਵੇਂ ਪੰਜਾਹ ਮੰਗੀ ਆ, ਪੰਤਾਲੀ ਮੰਗੀ ਆ, ਉਹਦਾ ਕੀ ਫਾਇਦਾ ਹੈਗਾ?
ਤੂੰ ਜਾਇ ਬਸ ਪਾਰ ਨਾ ਕਰ, ਚੱਲ ਬਾਅਦ ਦੀ ਲੈਣ ਜਾ ਕਰ ਭਰਾ।
ਉਹ ਤੂੰ ਮੈਨੂੰ ਖਸਾਰੀਆਂ ਗੱਲਾਂ ਛੱਡ ਕੇ ਦੱਸ, ਮੇਰੇ
ਹਾਂ,
ਮੈਂ ਤੂੰ ਦੱਸ ਦੇ ਯਾਰ।
ਵਾਲਾ ਪੰਜ ਸੌ ਪਿੱਛੇ ਨਾ ਰੋ, ਪੰਜ ਸੌ ਹੀ ਲਊ ਮੈਂ, ਵੱਧ ਨਹੀਂ ਲੈਂਦਾ।
ਨਹੀਂ ਨਹੀਂ, ਕੋਈ ਚੱਕਰ ਨਹੀਂ ਉਹਦਾ, ਕੋਈ ਨਹੀਂ।
ਉਹ ਤੋਂ ਵੀ ਲਊ, ਛੱਡਦਾ ਉਹ ਤੋਂ ਵੀ ਨਹੀਂ।
ਉਹ ਆ ਤੇਰਾ ਭੈਣੀ ਉਹ ਦੇਵੀਂ ਕਿਹਦਾ ਤੈਨੂੰ
ਪੈਰਾਂ ਪੂਰਾਂ ਦੀ ਤਾਂ ਬਈ ਫੁੱਲ ਗਰੰਟੀ ਆਪਣੀ, ਕੋਈ ਚੱਕਰ ਹੀ ਨਾ ਮੰਨੇ।
ਤੋੜ ਕੇ ਦੇਖਾਂਗੇ ਬਈ।
ਐ ਨੂੰ ਦੇਖ ਲੈ, ਕੱਢ ਲੈ ਬੱਕਰੀ ਪਹਿਲਾਂ, ਕੱਢ ਬੱਕਰੀ, ਕੋਈ ਚੱਕਰ ਨਹੀਂ।
ਉਹ ਤਾਂ ਊਂ ਨਾ ਹੀ ਹੋ ਰਹੀ ਹੈ ਮੇਰੇ ਨਾਲ।
ਤੋਰ ਲਾ ਮੜੀ।
ਇਹਦਾ ਛਿੱਲ ਕੇ ਤੋਰ ਲਾ, ਤੋਰ ਲਾ, ਖੜੀ ਚ ਪਹਿਲਾਂ ਤੋਰ।
ਤੋਰ ਤੋਰ ਨਾ, ਪਹਿਲਾਂ ਤੋਰ ਕੇ ਦੇਖ, ਫਿਰ ਮੁੱਲ ਲਾਈ ਯਾਰ, ਕੋਈ ਚੱਕਰ ਨਹੀਂ।
ਆ ਕੇ ਦੇ ਲੈ।
ਮੁੱਲ ਐਨ ਲਾਵਾਂਗੇ, ਉਹ ਛਟੀ ਨਾ ਹੱਕ ਕੇ ਦੇ ਦੇ ਬੱਕਰੀ।
ਬੱਚੇ ਵੀ ਕੱਢ ਆਏ ਦੀ
ਹਾਂ, ਸਾਰਾ ਕੁਝ ਕੱਢ ਜੇ ਤਸੱਲੇ ਪੂਰੀ ਤਸ।
ਉਹ ਬੱਚੇ ਫੇਰ ਕੱਢ ਲਗਾ, ਕਹਿੰਦਾ ਵੀ ਬੱਚੇ ਲਾ ਕੇ ਦੇਵਾਂਗੇ ਆਪਾਂ ਯਾਰ।
ਲੈ ਫੜੀਓ, ਲੈ ਫੜੀ ਮਾੜੀ ਅੰਦਰ ਲੈ।
ਉਹ ਛੱਡ ਦੇ, ਫੜ ਲੈ ਬਾਈ ਕਿਹੜਾ ਬੱਕਰੇ।
ਉਧਰੋਂ ਛੱਡ, ਉਹਨਾਂ ਨੂੰ ਆਊਗੀ ਭੱਜ ਕੇ। ਲੈ ਦੱਸ ਇਹਨੂੰ ਕੀ ਹੋਇਆ, ਘੋੜੀ ਵਰਗੀ ਬੱਕਰੀ ਐ,
ਆ ਫੜ ਲੈ ਬਈ ਬਈ
ਮੈਂ ਇਸ ਵਰਗੀ ਪਈ ਐ।
ਜਾ।
ਲੈ ਹੇਜ ਦੀ ਆ ਬੱਕਰੀ ਆ ਗਈ ਬੱਚਿਆਂ ਤੇ, ਇਸੇ ਦਿਨ ਹੇਜ ਦੀ ਆ ਬਾਈ।
ਆ ਵੀ ਆਉਣੀਆਂ ਮਗਰ ਪ੍ਰਧਾਨ ਆ ਸਾਰੇ।
ਉਰੇ ਚੱਕ ਲਿਆ ਛਾਵੇਂ ਬੱਚੇ, ਜਾਂ ਚੱਕ ਕੇ ਦੋਵਾਂ ਨੂੰ ਆਪੇ ਜੂਗੀ ਗੈਲ ਬੱਕਰੀ।
ਪੱਠਾ ਹੀ ਵਧੀਆ, ਕੋਈ ਆਇਆ ਨਹੀਂ ਗੱਲ।
ਆ ਜਾ ਆ ਜਾ, ਕੋਈ ਲਾਂਗੜੀ ਨਹੀਂ, ਕੋਈ ਡੁੱਡੀ ਨਹੀਂ। ਆ ਜਾ ਹੁਣ ਛੱਡ ਦੇ।
ਨਾਲੇ ਹਰੇ ਸਾਰੀਆਂ ਪੰਦਰਾਂ ਦਿਨਾਂ ਦੇ, ਕੋਈ ਚੌਦਾਂ ਦੀਆਂ ਆਈ ਜੇ ਦਿਨਾਂ ਦੀ ਸੂਈ ਆ।
ਹੁਣ ਤੂੰ ਦੱਸ ਕਿਵੇਂ ਕਰਨਾ ਹੈ?
ਯਾਰ ਪਾ ਕਰ ਰਹਾ ਯਾਰ ਉਹਨੂੰ ਯਾਰ।
ਚੱਲ ਯਾਰ ਪਸੰਦ ਆ ਯਾਰ ਸਾਰਾ ਕੁਛ ਸਾਡੇ,
ਹਾਂ
ਬਾ ਫਿਰ ਦੱਸ ਦੋ, ਕੋਈ ਨਹੀਂ।
ਯਾਰ, ਤੂੰ ਦੱਸ ਯਾਰ ਬਰਾਦਰੀ ਕਰ ਦੱਸ ਫਿਰ ਤੂੰ ਦੱਸ ਦੇ ਵੀ।
ਐਵੇਂ ਪੰਤਾਲੀ ਛਿਆਲੀ ਕਰੀ ਜਾਂਦੇ, ਕੀ ਫਾਇਦਾ ਉਹਦਾ? ਘੱਟ ਦੇ ਦੇ ਯਾਰ ਬਸ।
ਐ ਨਹੀਂ ਗੱਲ ਬਣਨੀ।
ਹੋਰ ਨਹੀਂ ਭਜਾਉਣਾ ਤਾਂ ਕਿਉਂ ਆ?
ਭਜਾਉਣਾ ਭਜਾ ਦੇ, ਭੱਜ ਵੀ ਜਾਵਾਂਗੇ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਉਹ ਚ ਦਮ ਨਹੀਂ ਅਗਲੇ ਚ। ਉਹਨੇ ਮੈਨੂੰ ਪੂਰਾ ਪੱਚੀ ਕਹਿਤਾ ਇੱਕ ਚ।
ਨਹੀਂ, ਉਹ ਤਾਂ ਠੀਕ ਹੈ ਤੇਰੀ ਗੱਲ।
ਉਹ ਕਹਿੰਦਾ ਰਾਜੂ ਪੱਚੀ ਦੀ ਲੈ ਦੇ, ਮੈਂ ਤੈਨੂੰ ਸਿੱਧਾ ਹੀ ਪੱਚੀ ਲਾਤਾ। ਉਹੀ ਕਹਿੰਦਾ ਅਠਾਰਾਂ ਲੈ ਲੈ, ਉੱਨੀ ਲੈ ਲੈ, ਵੀਹ ਲੈ ਲੈ, ਬਾਈ ਲੈ ਲੈ, ਫਿਰ ਪਕਾਈ ਕੁੱਟਦੇ ਕੀ ਫਾਇਦਾ ਹੈ?
ਨਹੀਂ, ਉਹ ਤਾਂ ਉਹ ਤਾਂ ਠੀਕ ਹੈ।
ਉਹ ਰਾਜੂ, ਉੱਥੇ ਹੀ ਬਣੂਗੇ ਹੁੰਦਾ ਇਹ।
ਹਾਂ, ਉਹ ਤਾਂ ਨਾ ਉਹਨੂੰ ਪਤਾ ਅਰੇ ਟੱਟੂ ਨੂੰ ਨਾਲ ਉਹਨੂੰ ਪਤਾ ਕਿੱਥੇ ਜੇ ਉਹ ਵਿਚਾਰਾ ਆ ਖੜਾ ਹੈ।
ਹਾਂ, ਆਪਾਂ ਨੂੰ ਆਪਾਂ ਸਮਝਣਾ, ਆਪਾਂ ਸਮਝ ਗਏ, ਆਪਾਂ ਸਮਝ ਗਏ ਬਸ ਫਿਰ।
ਮੈਨੂੰ ਪਤਾ ਵੀ ਕਿੱਥੇ ਜੇ ਬਣੂਗੀ।
ਹਾਂ, ਕਤੇ ਵੀ ਕਿਹੜਾ ਮਰਜ਼ੀ ਘੋਲੀ ਜਾਵੇ ਯਾਰ, ਲੱਖੀ ਟੱਕ ਦਾ ਉੱਥੇ ਹੀ ਵੱਜਣਾਗਾ।
ਹੋ ਹੈ,
ਤੈਨੂੰ ਆਖਿਆ ਮੈਂ ਤਾਂ ਘੱਟ ਦੇ ਦੇ ਯਾਰ, ਹੋਰ ਦੱਸ।
ਐ ਨਹੀਂ ਗੱਲ ਚੱਲਦੀ, ਐ ਨਹੀਂ ਗੱਲ ਚੱਲਦੀ। ਜੇ ਤਾਂ ਮੇਰੀ ਗੱਲ ਤੇ ਖੜੋ ਤੁਸੀਂ ਦੋਏ ਖੜੋਗੇ ਅੜੀ ਬਾਈ। ਉਹਦੇ ਕੰਨੀ ਨਾ ਦੇਖ, ਮੇਰੇ ਕੰਨੀ ਦੇਖ।
ਚੱਲ ਲਾ ਲਾ।
ਇਹਦਾ ਦੁੱਧ ਧਾਰਾ ਮਾਰ ਕੇ ਮੈਂ ਦੇਖ ਲੂੰਗਾ।
ਤੈਨੂੰ ਪਾ ਕਰਕੇ ਦੇਵਾਂਗੇ ਯਾਰ ਬੱਕਰੇ ਬਾਈ ਯਾਰ।
ਅੱਜ ਅੱਜ ਤਾਂ ਜਾ ਕੇ ਹੁਣ ਤੈਨੂੰ ਕੱਢਣ ਕੱਢਣਾ ਪਊ ਜਾ ਕੇ।
ਬਾਕੀ ਯਾਰ ਥਣਾ ਥਣਾ ਦੀ ਓਕੇ, ਕੋਈ ਚੱਕਰ ਹੀ ਨਹੀਂ ਇਹੀ ਗੱਲ ਨਹੀਂ। ਹਾਂ, ਨਹੀਂ, ਦੁੱਧ ਤਾਂ ਅੱਧਾ ਹੀ ਚਵਾਉਣਾ ਬਈ ਮੈਂ, ਜੇ ਸਾਰਾ ਚੰਗਾ ਦੇਗਾ ਤਾਂ ਮੋਕ ਮਾਰ ਲੱਗ ਜਾਂਦੀ।
ਅੱਧਾ ਹੀ ਛੱਡੀ ਇਹਨਾਂ ਨੂੰ, ਤਪਿਆ ਪਿਆ ਦੁੱਧ, ਕਿਉਂ ਵੀ ਅੱਧਾ ਕੁੱਤਿਆਂ ਨੂੰ ਪਾ ਦੀ। ਮੈਨੂੰ ਪਤਾ ਉਹਦਾ, ਮੈਂ ਦੱਸ ਦੂੰ ਤੇਰਾ ਨਾ ਉਹ ਨਾ, ਮੈਂ ਸਾਰਾ ਕੁਝ ਇਹਨੂੰ ਪਾਸ ਕਰਕੇ ਤੋਰੂੰਗਾ।
ਹਾਂ, ਨਹੀਂ ਆ, ਉਹ ਤਾਂ ਠੀਕ ਹੈ।
ਹਾਂ, ਇਹਦੇ ਹੋੜਾ ਪਾ ਕੇ ਨਾ ਬਲਦ ਫਿਰ ਤੋਰੂੰਗਾ ਵੀ ਕਿਤੇ ਜ਼ਿਆਦੇ ਨਾ ਭੱਜ ਲੈ।
ਕਿਵੇਂ ਕਰਨਾ ਹੈ?
ਮੈਂ ਦੱਸਣਾ ਤਾਂ ਤੂੰ ਹੀ ਆ।
ਦੱਸ ਯਾਰ ਤੇਰਾ ਯਾਰ ਕਹੀ ਜਾਣਗੇ ਯਾਰ ਰਾਜੂ।
ਓਏ ਮੇਰਾ ਬੌਲੇ ਹੋਇਆ।
ਮਨ ਬਣਾਓ ਦੋਨੇ ਜਣੇ।
ਛੱਬੀ ਹਜ਼ਾਰ ਦੀ ਦੇਣੀ ਹੈ, ਸਾਢੇ ਛੱਬੀ ਦੀ ਦਿੰਨਾ, ਸਤਾਈ ਦੀ ਦਿੰਨਾ, ਲੈ ਉਰੇ ਤੱਕ ਟੱਕਤੀ ਮੇਰਾ।
ਨਹੀਂ, ਅਠੱਤੀ ਹਜ਼ਾਰ ਰੁਪਏ ਦੀ ਲੈ ਜਾ ਲੈ ਤੈਨੂੰ, ਤੇ ਤੂੰ ਦੇਖ ਲੈ ਕਿੰਨਾ ਹੁੰਦਾ।
ਅਠੱਤੀ ਕਿੰਨੇ ਹੁੰਦੇ ਨੇ? ਨਹੀਂ ਵਿਕਦੀ ਨਾ, ਅਸੀਂ ਲਈਏ।
ਨਹੀਂ ਕੋਈ ਨਹੀਂ,
ਉਹ ਠੀਕ ਆ, ਦੇ ਦੇ, ਨਵਾਂ ਬੰਦਾ ਯਾਰ, ਇਹ ਜੇ ਕਿੱਥਾ ਹੋਰ ਆ।
ਨਵਾਂ ਬੰਦਾ ਵਿਚਾਰਾ।
ਬਾਕੀ ਬੱਕਰੀ ਵੀ ਵਧੀਆ, ਬੱਚੇ ਵੀ ਵਧੀਆ ਮਗਰ, ਕੋਈ ਐ
ਓਏ ਫਿਰ ਭਾ ਵੀ ਤੈਨੂੰ
ਓਏ
ਨਹੀਂ ਗੱਲ।
ਠੀਕ ਲਾ ਯਾਰ, ਯਾਰ ਜਮਾ ਓਏ ਵੀ ਦੇਣੀ ਇੰਨੇ ਦੀ ਤੇਰੀ
ਆ ਰੋਜ਼ ਦੇ ਮੰਡੀਆਂ ਦੇ ਕਲਾਕਾਰ ਖੜੇ ਨੇ ਯਾਰ ਸਾਡੇ ਬੰਦੇ।
ਬੱਕਰੀ ਠੀਕ ਆ ਬਾਈ, ਇਹੋ
ਮਗਰ ਜੇ ਲੱਖ ਮੰਗ
ਬੱਕ-
ਜੀ ਕੋਈ ਗੱਲ ਨਹੀਂ, ਬੱਕਰੀ
ਪੁੱਛ
ਬਹੁ ਰਾਜੂ।
ਬੱਕਰੀ 'ਚ ਕੋਈ
ਵੱਡੀ
ਪੁੱਛ ਨੂੰ ਲਵੇ ਰੱਖ।
ਕਮੀ ਨਹੀਂ, ਬੱਕਰੀ
ਓਏ
ਵੱਡੀ ਆ ਗਈ, ਵੱਡੀ ਆ ਗਈ।
ਓ ਨਾੜੀ
ਬੱਕਰੀ 'ਚ ਵੀ ਜਾਨ ਆ, ਕੋਈ ਐ ਵੀ ਨਹੀਂ ਵੀ ਬੈਠੀ ਰਵੇ
ਓਏ, ਕਿੰਨੇ ਦੇਣੇ ਦੱਸ ਦਾ ਨੰਬਰ ਦੀ ਗੱਲ ਕਰਾਂ
ਬੱਕਰੀ ਠੀਕ ਆ, ਇਹੋ ਜਿਹੀ ਕੋਈ ਗੱਲ ਨਹੀਂ।
ਹੈ।
ਫਿਰ ਇੱਥੇ ਰੱਖ ਹੀ ਮਾਰਾਂਗੇ।
ਬੱਕਰੀ ਦਾ ਜੇ ਜਾਨ ਅਸੀਂ ਤਾਂ ਹੀ ਲੈਨੇ ਆ।
ਜੈ ਦੱਸ ਜਮਾ ਇੱਕੋ ਹੀ।
ਇੱਕੋ ਦਾ ਪੈਂਤੀ ਹਜ਼ਾਰ ਦੀ ਲੈ ਯਾਰ, ਬਸ ਇਦੂ ਘੱਟ ਬਸ ਬਾਹਲਾ ਕਹਿ ਨਾ ਕਰ, ਕੋਈ ਚੱਕਰ ਨਹੀਂ।
ਹਾਂ ਰਾਜੂ, ਉੱਥੇ ਹੀ ਆਉਣੇ ਆ।
ਇਹ ਪਤਾ ਮਾਰਦਾ
ਕਰ ਗੱਲ ਉਹ ਲਾਣੇਦਾਰਾ, ਪਿੱਛੋਂ ਨਾ ਜੀ ਕੱਚ ਕਚਾ ਜਾ ਕਰੀ ਜਨਾਨੀ ਵਾਂਗੂ।
ਨਹੀਂ, ਗੱਲ ਠੀਕ ਆ ਫਿਰ।
ਮੈਨੇ ਚੂੜੀਆਂ ਕਸੇ ਦੇਣੀਆਂ ਨੇ।
ਨਹੀਂ, ਹੁਣ ਤਾਂ ਇੱਕ ਹੀ ਦੱਸਤਾ ਆਪਾਂ, ਕੋਈ ਬਾਹਲੀ ਲੋੜ ਹੀ ਨਹੀਂ ਐਵੇਂ ਹਜ਼ਾਰ ਪੰਜ ਸੌ ਘੱਟ।
ਬੁੱਕਲ ਖੋਲ ਹੱਥ ਦੀ, ਮੰਡੀ ਆਇਆ ਹੋਇਆ ਐ ਖੜ। ਜਦ ਅਫਸਰ ਦੇ ਮੂਹਰੇ ਖੜਨਾ ਆਪਾਂ ਨੇ ਬੁੱਕਲ ਲਾਉਣੀ ਚਾਹੀਦੀ ਐ।
ਉੱਥੇ ਸਾਹਮਣੇ
ਜਨਾਬ ਸਤਿ ਸ੍ਰੀ ਅਕਾਲ ਐ ਕਹੇ ਸਲੂਟ ਮਾਰ ਕੇ, ਅਫਸਰ ਫੇਰ ਹਜ਼ੂਰੀ ਮੰਨਦਾ ਹੈ ਵੀ ਰਾਜੂ ਹੁਰੀ ਕਾਇਮ ਨੇ ਪੱਕੇ ਟਾਈਮ ਦੇ।
ਠੀਕ ਆ ਰਾਜੂ।
ਜੇ ਐ ਖੜਾਂਗੇ ਅਫਸਰ ਮੂਹਰੇ, ਐ ਕਰਾਂਗੇ, ਅਗਲਾ ਕਹੂ ਭੈਣ ਦਾ ਜਾਂ ਡਰ ਗਿਆ। ਕਾਇਮ ਰਹਿ ਤੂੰ।
ਹਾਂ, ਨਸ਼ਾ ਟੁੱਟਿਆ ਹੋਇਆ ਗੱਲ ਆ ਕੋਈ।
ਹਾਂ ਲੈ ਬੱਕਰੀ ਤੇਰੀ ਵੀ ਵੇਚਤੀ ਮੈਨੇ, ਤੂੰ ਵੀ ਐ ਖੜ, ਦੋਏ ਖੜੇ ਹੋ, ਪੰਜੂਰ ਐ, ਤੁਹਾਨੂੰ ਵੇਚਦੇ ਆ, ਲੈ ਲਿਆ।
ਪੈਸੇ ਬਹੁਤ ਲਾਦੇ, ਹੁਣ ਇਹਨੂੰ ਵੀ ਪੁੱਛ ਲਾ ਬਈ।
ਯਾਰ ਐ ਨਹੀਂ ਗੱਲ ਬਣਨੀ, ਤੇ ਇੱਥੋਂ ਨਹੀਂ ਲੱਗੇ ਪੈਸੇ ਤਾਂ ਮੈਂ ਲਾਉਂ।
ਯਾਰ ਬਾਈ, ਤੈਨੂੰ ਮਰਵਾਉਂਦੇ ਨਹੀਂ ਯਾਰ, ਨਾ ਤਾਂ ਉਹਨੂੰ ਨਾ ਕਿਹੜੀ ਗੱਲ। ਹਾਂ
ਹਾਂ ਕਰ ਵੀ ਇਮਾਨਦਾਰੀ ਤੇ ਬੱਕਰੀ ਲੈ ਕੇ ਦੇ, ਇਮਾਨਦਾਰੀ ਤੇ ਤੀਹ ਹਜ਼ਾਰ ਦੀ ਬੱਕਰੀ ਦਿੰਨੇ।
ਨਹੀਂ ਬਈ,
ਉਰਾਂ ਹੱਥ ਕਰ ਮਾੜਾ ਜਿਹਾ,
ਠੀਕ ਆ, ਬਸ ਦੇ ਦੇ ਦੇ।
ਹੱਥ ਦਾ ਕਰ ਲੈਨੇ, ਕੋਈ ਚੱਕਰ ਨਹੀਂ ਲੈ।
ਹੱਥ ਕਰ, ਮਰਜ਼ੀ ਹੁਣ ਤੇਰੀ ਆ, ਹੁਣ ਮੇਰੀ ਨਹੀਂ।
ਨਹੀਂ ਕੋਈ ਚੱਕਰ
ਬਸ ਧੱਕਾ ਮਾਰ ਬਾਈ, ਹੋ ਗਿਆ ਕੰਮ ਬਸ ਇਹਦਾ।
ਬੱਕਰੀ ਮੈਨੇ ਵੇਚਤੀ,
ਬਸ ਕੋਈ ਦੇ ਦੇ ਬਸ, ਰਾਤ
ਨਹੀਂ, ਕੋਈ
ਸੁਣ ਲੈ ਗੱਲ, ਇਕੱਤੀ ਹਜ਼ਾਰ ਦੀ ਚੱਕ।
ਦੇ ਦੇ।
ਨਹੀਂ, ਕੱਤੇ ਨਹੀਂ ਬੋਲ ਨਹੀਂ
ਉਹ
ਉਹ ਠੀਕ ਆ ਬਾਈ ਯਾਰ,
ਬੋਲ ਨਹੀਂ,
ਦੇ ਦੇ ਯਾਰ।
ਕਿਉਂ ਉਹ ਕਰਦਾ?
ਜਦੋਂ ਤੁਸੀਂ ਇੱਕ ਗੱਲ ਹੀ ਕਦੀ ਇੱਕ ਜੀ ਮਕਾਤਾ
ਓਏ ਯਾਰ
ਉਹ ਨਹੀਂ ਤਾਂ ਕੇ ਜਾਂਦਾ
ਫਿਰ ਆਪਾਂ ਲੈ।
ਓਏ
ਧੱਕਾ ਮਾਰ ਜਾਂਦਾ।
ਉਹ ਠੀਕ ਆ, ਠੀਕ ਆ।
ਕਮਾਲ ਕਰਦਾ ਓਏ,
ਉਹ ਨਹੀਂ ਬਈ ਯਾਰ, ਕੋਈ
ਯਾਰ ਰਹਿਣ ਦੇ ਰਾਜੂ।
ਉਹ ਠੀਕ ਆ, ਵਧੀਆ ਬਾਈ, ਵਧੀਆ ਵਿਕੀ
ਨਹੀਂ ਕੋਈ।
ਅੜ
ਜਾਂਦੀ ਬੱਕਰੀ ਯਾਰ।
ਖੜ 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 ਖੜ, ਐ ਨਾ ਕੱਚਾ ਕੇਸ ਛੱਡ, ਖਾਲ ਘੜਿਆ ਕੜਾਇਆ ਨੱਕਾ ਲਾਉਣ ਵਾਲਾ ਗੈਲੇ ਖੜਾ ਹੈ।
ਜਾ ਇੱਕ ਮਿੰਟ ਬਾਈ, ਕੋਈ ਗੱਲ ਨਹੀਂ ਯਾਰ, ਬਾਈ ਨੂੰ ਦਿੰਨਾ ਯਾਰ, ਇਹਨੂੰ ਕਹਿੰਦੇ ਨੂੰ ਖੜ ਜਾ। ਲੈ ਜੂਗਾ, ਗੱਲ ਪੱਕੀ ਹੈਗੀ।
ਹਾਂ ਸੁਣੀ ਜਾਂਦੇ ਨੇ ਚੁੱਪ ਕੇ ਖੜੇ ਵੀ ਦਲਾਲੀ ਤੋਂ ਵੀ ਬਚਾਂਗੇ, ਪਕਾਈ ਰਾਜੂ ਦੀ ਚੱਲੂਗੀ, ਲੈ ਕੇ ਅਗਲਾ ਪਾਰ
ਹਾਂ, ਚੱਲੂਗੀ।
ਬਾਕੀ ਬੱਚੇ ਵੀ ਵਧੀਆ, ਪੱਠਾ ਮਗਰ ਪਲੀਆਂ ਵੀ ਹੈਗੀਆਂ ਬਾ ਕੋਈ ਨਾ।
ਜਾਊਗਾ, ਕੱਟੇ ਦੀ ਮੂਰੀ ਫੜ ਕੇ ਉਹਦੀ ਲੈ ਜਾਣਗੇ।
ਤੁਸੀਂ ਤਾਂ ਗੱਲ ਕਰਦੇ ਹੈਗੇ।
ਹਾਂ ਔਰ ਇਹ ਦੇਰਾ ਬਸੀ ਨੂੰ
ਪੈਂਤੀ ਹਜ਼ਾਰ ਦੀ ਕਿਹਾ, ਠੀਕ ਹੈ, ਤੁਹਾਨੂੰ ਪੰਜ ਹਜ਼ਾਰ ਦੀ ਪੱਟ ਛੱਡ ਦੇ ਤੇ ਬੱਕਰੀ ਦੀ ਪੱਪਾ ਲੈ
ਤੇਰਾ ਦਿਮਾਗ ਹੱਲ
ਨਹੀਂ ਨਹੀਂ,
ਜਾ ਨਹੀਂ ਜਾ
ਗਿਆ ਨਾ।
ਇਹ ਪੈਂਤੀ ਤੋਂ ਛੱਡਣਾ
ਕਰ ਲੈ, ਐ ਮੈਂ ਕਹਿ ਕਰ ਲੈ ਕਿਸੇ ਨੂੰ ਉਹ ਆ
ਓਏ ਉਰਾਂ ਸੁਣ ਓਏ, ਕਿਹਨੂੰ ਟੱਕਰਿਆ ਤੂੰ?
ਛੱਡਣਾ ਕੁਛ ਨਹੀਂ ਹੈਗਾ।
ਮੇਰੀ ਨੂੰ ਟੱਕਰਿਆ?
ਫਿਰ ਕੋਈ ਚੱਕਰ ਹੀ ਨਹੀਂ।
ਮੇਰੀ ਸੁਣ ਗੱਲ, ਕਿਉਂ
ਪੱਠਾ ਮਾਰਾ ਤੋਂ ਲੈਂਦਾ ਵਿਚਾਰਾ।
ਨਹੀਂ ਫਿਰ ਆ ਫਿਰ ਫਿਰ ਆ ਮੇਮਣੇ ਦੇ ਹਿਸਾਬ ਨਹੀਂ ਵਿਕਣਾ ਬੱਕਰੀ ਫਿਰ।
ਛੱਡਾਂਗੇ ਅਸੀਂ ਪੰਜ ਹਜ਼ਾਰ ਦੀ ਪੱਠ? ਕਿਉਂ ਛੱਡਾਂਗੇ? ਨਹੀਂ ਛੱਡਦੇ।
ਨਹੀਂ, ਆਪਾਂ ਫਿਰ ਦੋ ਹੀ ਦਿੰਦੇ ਆ ਨਾਲ।
ਤੇਰਾ ਦਿਮਾਗ ਹੱਲ ਗਿਆ, ਨਾਲ ਮੇਰਾ ਹਲੇਵੇਂਗਾ।
ਨਹੀਂ ਹੁਣ ਤੇ ਨਾ
ਉਹਨੂੰ ਕੀ ਪਤਾ ਅਣਜਾਣ ਬੰਦੇ ਨੂੰ।
ਜਾਣ ਬੰਦੇ ਨੂੰ ਗੱਲ ਪੱਕੀ।
ਨਾ ਨਹੀਂ, ਉਹਦਾ ਫਿਰ ਗੱਲ ਤਾਂ ਹੋਈ ਆ।
ਅੱਜ ਜਵਾਕ ਨੂੰ ਬੱਕਰੀ ਲੈ ਕੇ ਦੇਣੀ ਐ। ਬੱਕਰੀ ਤੇਰੀ ਮੈਨੇ ਦਿੱਤੀ ਵੇਚ, ਪੰਜ ਸੌ ਤੇਥੋਂ ਵੀ ਕਹਿ ਕੇ ਲਊ, ਇਹ ਤੋਂ ਵੀ ਲਊ, ਛੱਡਦਾ ਨਹੀਂ।
ਉਹਦਾ ਕੋਈ ਚ- ਕੋਈ ਚੱਕਰ ਹੀ ਨਹੀਂ ਯਾਰ।
ਆਲਾ ਕਹਿੰਦਾ ਰਾਜੂ ਮੰਗ ਕੇ ਲੈਂਦਾ ਹੈ।
ਹਾਂ, ਨਹੀਂ ਉਹ ਤਾਂ ਗੱਲ ਆ।
ਮੈਂ ਉਹੀ ਸੁਣਨਾ ਨਹੀਂ ਫਿਰਦਾ, ਕੰਮ ਦਾ ਮਾਰਾ ਫਿਰਦਾ।
ਨਹੀਂ ਨਹੀਂ, ਠੀਕ ਠੀਕ ਆ ਬਾਈ, ਠੀਕ।
ਨਹੀਂ ਆ
ਅੱਜ ਮੰਡੀ ਮੰਦੀ ਐ, ਮੈਨੂੰ ਕਿਰਾਇਆ ਵੀ ਨਹੀਂ ਬਣਿਆ,
ਹੂੰ,
ਗੱਲ।
ਪਤਾ ਨਹੀਂ ਸਰਪੰਚ ਤੋਂ ਲਿਜਾਣਾ ਪਵੇ ਦੋ ਸੌ ਧਾਰਾ ਆ ਦਿੰਦਾ ਵਿਚਾਰਾ ਮੈਨੂੰ।
ਸਹੀ ਹੈ।
ਖੈਰ ਖੈਰ ਰਾਜੂ, ਜੇ ਤੈਨੂੰ ਕੁਛ ਨਾ ਬਣੇ ਮੈਥੋਂ ਲੈ ਜਾ ਸੌ ਪੰਜਾਹ।
ਨਾ ਠੀਕ ਹੈ।
ਐਡਾ ਦਿਲ ਦਰਿਆ ਬੰਦਾ ਮੈਂ ਕਿੱਥੇ ਦੇਖੂੰਗਾ, ਤੇਰੇ ਵਰਗਾ ਤਾਂ ਹੈ ਹੀ ਨਹੀਂ ਅੜਬ ਟੱਟੂ ਕੋਈ। ਬੱਕਰੀ ਲੈਤੀ ਬਾਈ, ਤੈਨੂੰ ਲੈ ਦਿਆਂ।
ਪੈਸੇ ਬਹੁਤ ਲਾਦੇ ਉਹਨਾਂ ਨੂੰ, ਮਾੜਾ ਮਾੜਾ ਮੋਟਾ ਆਪਾਂ ਕਹਿ ਵੀ ਨਵੇਂ ਬੰਦੇ
ਮੇਰੀ ਗੱਲ ਤੇ
ਨਹੀਂ
ਆ।
ਓਏ ਗੱਲ ਤੇ ਫੁੱਲ
ਬਾਈ, ਪੰਜ ਹਜ਼ਾਰ
ਉਹ ਬਾਈ ਬੱਕਰੀ ਚ
ਚਾੜੇਗਾ।
ਯਾਰ ਬੰਦਾ ਬਾਈ, ਤੂੰ ਨਵਾਂ ਬੰਦਾ
ਵੀ ਕਮੀ ਹੈ ਨਹੀਂ ਕੋਈ।
ਓਏ ਗੱਲ ਸੁਣ ਮੇਰੀ, ਗੱਲ ਤੇ ਹੁਣ ਫੁੱਲ ਚਾੜੇਗਾ
ਬੱਕਰੀ ਚ ਵੀ ਕੋਈ ਕਮੀ ਦੱਸ ਮੈਨੂੰ।
ਮੈਂ ਤਾਂ ਪਹਿਲਾਂ ਕਹਿਦਾ ਹੁਣ ਤੈਨੂੰ।
ਯਾਰ, ਪਹਿਲਾਂ ਨੂੰ ਛੱਡ, ਮੇਰੀ ਗੱਲ ਤੇ ਖੜੇਗਾ?
ਝਾੜੂਗਾ
ਹੈ ਖੜੇਗਾ?
ਖੜਾ ਹੀ ਆ।
ਨਹੀਂ, ਤੂੰ ਵੱਧ ਨਹੀਂ ਲਾਉਂਦਾ।
ਓ ਜਾ ਓਏ ਯਾਰ, ਏ ਲੈ ਸਾਢੇ ਇਕੱਤੀ ਦੀ ਹੋ ਗਈ।
ਨਹੀਂ ਕੋਈ ਨਹੀਂ, ਸਾਡੇ ਕੱਪੜੇ ਹੋਣੀ ਯਾਰ।
ਬਾ ਤੇਰਾ ਦਿਮਾਗ ਹੱਲ ਗਿਆ।
ਓਏ ਹੋ ਗਈ ਯਾਰ, ਕਿਉਂ ਉਹ ਕਰੀ ਜਾਂਦਾ ਤੂੰ?
ਫੜ ਫੜ ਮੁੰਡਿਆ, ਫੜ ਫੜ, ਉਰਾ ਆ ਜਾ, ਫੜ ਫੜ, ਮੈਂ ਧੱਕੇ
ਐਵੇਂ ਉਹ ਕਰੀ ਜਾਂਦਾ, ਉਹਨੂੰ ਵੀ ਵਿਚਾਰੇ ਨੂੰ। ਹੋ ਗਈ, ਹੋ
ਉਹ ਨਹੀਂ, ਸਾਡੇ ਖੜਾ ਫਿਰ
ਨਾ ਓਏ
ਗਈ, ਓਏ ਬਸ ਭਰਾ।
ਉਹ ਨਹੀਂ ਕੋਈ ਨਹੀਂ।
ਓਏ ਕੋਈ ਨੀ, ਕੋਈ ਨੀ।
ਓ ਯਾਰ ਓਏ ਓਏ ਅੜਾ ਨਾ ਕਰ ਕੰਜਰ
ਮੈਂ ਭਰਨੇ ਨਾਲੇ ਓਏ ਨਾੜੀ। ਹਾਂ
ਓਏ
ਭਰਾ, ਕੋਈ ਗੱਲ
ਕੰਜਰਿਆ,
ਮੇਰੇ ਨਾਲ
ਓਏ, ਕੋਈ ਗੱਲ ਨੀ,
ਓ ਲੈ ਓ ਲੈ
ਹੁਣ ਤੈਨੂੰ ਇੱਕ ਗੱਲ ਤੈਨੂੰ ਕਹਿੰਦਾ ਫਿਰ
ਓਏ ਉਹ ਵੀ ਨਵਾਂ ਬੰਦਾ।
ਓਏ ਲੈ ਯਾਰ, ਨਵਾਂ ਬੰਦਾ ਹੈ
ਆ ਲੈ ਯਾਰ, ਚੌਂਤੀ ਹਜ਼ਾਰ ਰੁਪਏ ਲੈ ਕੇ
ਓਏ ਕੋਈ ਨੀ, ਕੋਈ ਨੀ।
ਤੇਰਾ।
ਲੈ ਮੈਂ।
ਯਾਰ ਬੱਤੀ ਹਜ਼ਾਰ ਦੋ ਚੱਕ,
ਓਏ ਬਸ।
ਜਾ ਹੋ ਗਈ ਮੱਤੀ, ਜਾ ਬੱਤੀ ਦੀ ਮੈਂ ਵੀ ਦੀ ਨਹੀਂ ਮੋੜੀ, ਮੈਂ ਵੀ ਦੀ ਨਹੀਂ ਮੋੜੀ।
ਬੱਤੀ ਹਜ਼ਾਰ ਦੋ ਚੱਕ ਮਾਰੀ ਤੋਂ ਬਸ ਚੱਕ ਬਾਈ, ਪੰਜ ਸੌ ਰੱਖ ਮੁੰਡਾ ਯਾਰ, ਕਿਹੜੀ ਗੱਲ ਆ ਬਾਈ?
ਆਹ ਗੱਲ ਸੁਣ, ਕੀ ਆ ਸਿਆਣੇ ਬੰਦੇ ਨੇ ਘਰ ਤੇ ਹੀ ਬੈਠੇ ਨੇ, ਉਹਨੇ ਕੀ ਲੈਣਾ?
ਜਾ ਯਾਰ, ਮੈਂ ਹੁਣ ਲੈਣਾ ਕੋਈ, ਕਿਹੜੀ ਗੱਲ ਆ ਬਾਈ ਯਾਰ? ਹੈ ਚੱਕ ਦੇ ਦੇਖੋ ਜੋ ਕੁਝ ਕਰਨਾ
ਬੰਦਿਆਂ ਦੀ ਪੰਚਾਇਤ
ਹੋਰ ਐਵੇਂ ਕਰ
ਹੋਰ ਉਹੀ ਤਾਂ ਗੱਲ ਕਰਦਾ
ਦੀ ਕਦੇ ਗੱਲ ਨਾ ਮੋੜੀ।
ਨਾਲੇ ਉਹਦੀ ਆਤਮਾ ਖੁਸ਼, ਨਾਲੇ ਤੇਰੀ
ਚੱਕੋ ਮੁੰਡਿਆ, ਪਾ ਇਹਦੇ ਝੋਲੀ ਚ ਰੱਸਾ,
ਪੰਜ ਸੌ ਨਾਲ ਕੀ ਭੈਣ ਦਾ
ਆਤਮਾ ਖੁਸ਼।
ਪਹਿਲਾਂ ਝੋਲੀ ਚ ਰੱਸਾ, ਫਿਰ ਮੁੱਕਰ ਜਾਏਗਾ। ਇੱਧਰ ਆ, ਵੀਡੀਓ ਬਣਵਾ ਤੇਰੀ ਹੈ।
ਨਹੀਂ ਹੋਰ ਕੀ ਆ ਬਾਈ, ਉਹੀ ਤਾਂ ਗੱਲ ਕਰ।
ਇੱਥੋਂ ਰੇੜਾ ਰੇਟ ਨਿਕਲ ਗਿਆ, ਕੋਈ ਹੋਰ ਸ਼ਿਕਾਰ ਕੁੱਟ ਲੂ। ਨਾਲੇ ਤੂੰ ਗਿਆ, ਨਾਲੇ ਮੈਂ ਗਿਆ, ਮੇਰੀ ਗਰੀਬ ਦੀ ਦਿਹਾੜੀ ਮਰ ਜੂਗੀ ਹਜ਼ਾਰ ਰੁਪਿਆ।
ਇਹਨੂੰ ਪਤਾ ਗੱਲ ਕਰਦੇ
ਪਾ ਰੱਸਾ।
ਬਈ। ਬੱਚੇ ਚੰਗਾ ਹੁਣ ਦੇਖ ਲੈ, ਛੱਡ ਕੇ ਦੇ ਲੈ, ਕਿਹੜੀ ਗੱਲ।
ਆ ਬੱਚੇ ਹੱਡ ਪਹਿਲਾਂ।
ਉਹ ਬਹੁਤ ਤਸੱਲੀ ਹੈ,
ਉਹਦਾ ਰਾਜੂ ਨੂੰ ਪਤਾ।
ਬਸ ਬਸ ਤਸੱਲੀ ਆ, ਬਸ ਬਸ ਸਾਰਾ ਮਾਰਨਾ ਝੂਠਾ ਮਾਰ ਬਸ ਕਰ।
ਜ਼ਮੀਨ ਆ ਚੰਗਾ। ਹੁਣ ਸਾਨੂੰ ਧਾਰਾਂ ਮਰਵਾ ਦੇ ਬਸ। ਹਾਂ, ਧਾਰਾਂ ਮਰਵਾ ਦੇ। ਖੋਲੀ ਮੁੰਡੇ ਕਿੱਥੋਂ ਜੀ
ਦੋ ਬੱਚਾ
ਪੱਠ ਬੱਕਰਾ ਜੀ। ਬੱਕਰਾ ਦੋਏ ਪੱਠਾ ਪੱਠਾ ਹੀ ਮਿਲ ਗਿਆ ਦੋਏ ਕਰਦਾਂ ਨਾਲ।
ਨਹੀਂ, ਪੱਠੇ ਪੱਠੇ ਪੱਠੇ।
ਜੇ ਮੈਂ ਲੱਗਦਾ ਕੱਟੀ ਵਾਲੀ ਭੈਂਸ ਲੈ ਕੇ ਆਏ ਆ
ਸਾਢੇ ਇਕੱਤੀ ਹਜ਼ਾਰ ਦੀ
ਨਾ ਜੀ, ਪੂਰੀ ਮੇਵੀ ਨੇ ਬੱਤੀ ਦੀ ਪੰਜ ਸੌ ਪਿੱਛੇ ਹੁਣ ਕੱਚਾ ਕੰਮ ਥੋੜੀ ਛੱਡਣਾ ਸੀ ਅਸੀਂ।
ਬੱਤੀ ਦੀ ਬੱਤੀ ਦੀ ਬਾਈ। ਨਹੀਂ ਨਹੀਂ, ਕਿਹੜੀ ਗੱਲ ਆਪਾਂ ਇਹਦੇ ਨਾਲ ਬਾਈ ਦੇ ਨਾਲ ਇਹਦੇ ਨਾਲ।
ਲੈ ਬਾਈ ਓਏ ਆ ਜਾ ਬੈਠ। ਲੈ ਮੱਕੀ ਦੇ ਦਾਣੇ ਜਿੰਨੀ ਮੋਟੀ ਧਾਰ ਹੈ। ਕਿਉਂ ਬਾਬਾ ਜੀ? ਇਹ ਇਹ ਲੈ ਆ ਦੇਖ, ਬੱਚੇ ਛੱਡੀਏ
ਉਹ ਕੱਢੀ ਤੇਰਾ ਜਿਵੇਂ ਨਹੀਂ ਥੱਲੇ।
ਛੱਡੇ ਦੀ ਬੱਕਰੀ ਆ, ਅਗਲਾ ਮਾੜੇ ਦੋ ਪੱਠਾਂ ਨੇ ਨਾਲ ਲਾ।
ਬੱਚੇ। ਉਹ ਛੱਡ ਬਈ ਬੱਚੇ, ਲਿਆ ਚੰਗਾ ਮੜੀ
ਆ ਗਿਆ।
ਹਾਂ, ਆ ਗਿਆ ਤੂੰ ਫੜ ਫੜ
ਲਿਆ ਲਿਆ ਲਿਆ, ਇੱਧਰ ਦੀ ਲਾ ਲਿਆ, ਇੱਧਰ ਲਾ ਵੀ ਚੰਗਾ ਦੀ ਮਰਜੀ ਹੌਲੀ।
ਹੋ ਜਾ ਪਰੇ ਹੋ ਜਾ, ਲਾ ਚੰਗਲ ਲੱਗੀ।
ਓਏ ਖਰਜਾ ਥੰਤਾ ਫੜਾ ਦਈਏ ਚੁੰਗਲਾਂ ਦੇ। ਹੁਣ ਤਾਂ ਸਾਡੀ ਹੋ ਗਈ, ਚੁੰਗਲਾਂ ਦੇ ਅੱਧਾ ਦੁੱਧ ਅੱਧਾ ਜਾ ਕੇ ਚੋ ਕੇ ਨਾ
ਅੱਧਾ ਦੁੱਧ ਚਗਾ ਅੱਧਾ ਚਗਾ ਦੇ।
ਅੱਛਾ,
ਕੁੱਤਿਆਂ ਨੂੰ ਪੇਦੀ ਚ ਆਪੀ ਲਈ ਸਾਰਾ ਨਾ ਚੰਗਾ ਹੀ ਮੁੱਕ ਲੱਗ ਜੂ। ਗਰਮਾਇਸ਼ ਦਾ ਦੁੱਧ ਰੁਕਿਆ ਹੋਇਆ। ਲੈ ਵੀਡੀਓ ਬਣਾ। ਆਹ ਬੱਕਰੀ ਲੈ ਕੇ ਦਿੱਤੀ ਹੈ ਜੀ, ਬੱਤੀ ਹਜ਼ਾਰ ਦਾ ਸੌਦਾ ਹੋਇਆ। ਇਹਨੂੰ ਮੈਂ ਜਾਣਦਾ ਵੀ ਨਹੀਂ ਵਿਚਾਰੇ ਨੂੰ, ਕਿਹੜੇ ਪਿੰਡ ਦਾ ਨਾ ਇਹਨੂੰ ਜਾਣਾ, ਕਿਹੜੇ ਪਿੰਡ ਦਾ ਤੂੰ?
ਜਾਣਦੇ ਆਪਾਂ ਦੋਹਾਂ ਨੂੰ ਇਹਨਾਂ ਨੂੰ
ਹੋਰ ਕੀ ਗੱਲ ਹੈ?
ਤੈਨੂੰ ਤਾਂ ਜਾਣਦਾ ਮੈਂ।
ਨਾ, ਆਪਾਂ ਦੋਹਾਂ ਨੂੰ ਇਹਨਾਂ ਨੂੰ ਨਹੀਂ ਜਾਣਦੇ ਬਾਈ, ਇਹਨਾਂ ਨੂੰ ਆਪਾਂ ਇਹਨਾਂ ਨੂੰ ਨਹੀਂ ਜਾਣਦੇ।
ਹਾਂ, ਇਹਨਾਂ ਨੂੰ ਨਹੀਂ ਜਾਣ, ਤੈਨੂੰ ਤਾਂ ਮੈਂ ਜਾਣਦਾ, ਮੈਂ ਵੀ ਆ ਰੂੜੇ ਕਿਆ ਤੋਂ।
ਲਾ ਜੀ ਮੈਂ ਮਥਾਣੇ ਕਿੱਧਰ ਦੀ ਜਾਏਗਾ?
ਨਹੀਂ, ਉੱਧਰ ਨਹੀਂ ਜਾਂਦੇ, ਇੱਧਰ ਹੀ ਆ ਤੇ ਗਿਰੇ।
ਨਨਕਾਣੇ ਦਾ ਬਾਈ ਉਹ ਦੂਜੇ
ਓਏ ਉਹਦੇ ਪਾਲੇ ਦੀ ਗੱਡੀ ਨਾਲ ਸਰਪੰਚ ਕਰਾ ਦੂੰ, ਪਾਲੇ ਹੋਰਾਂ ਨਾਲ,
ਹਾਂ, ਪਾਲੇ ਨਾਲ ਯਾਰ।
ਆ ਜਾ ਉਹਦੇ ਤੇ ਲੈ।
ਪਾਲੇ ਨਾਲ ਕਰਾ ਦਾਂਗੇ ਅਸੀਂ, ਚਿੰਤਾ ਨਾ ਮੰਨ। ਲੈ ਵੀਹ ਰੁਪਏ ਕੱਢ ਹੁਣ।
ਦੂਜੇ ਕਰਾ ਕੇ ਕਿੰਨੇ ਕਿ ਉਹਨੇ ਦੇ ਦੇਣਾ ਦੋ।
ਹਾਂ ਹਾਂ, ਆ ਇਹਨੂੰ ਅੱਧੇ ਪਚੱਤਰ ਦਿਓ।
ਚੱਲ ਬਸ ਕਰੋ, ਆ ਗਰਮਾ ਦੁੱਧ ਬਸ ਕਰੋ, ਬਸ ਕਰੋ,
ਬੜਾ ਲਾਲ ਝੋਲਾ ਵੀਰ, ਲਾਲ ਝੋਲਾ ਵੀਰ,
ਲਾ ਓਏ
ਬਾਹਰ ਜੋ
ਬਸ਼ੀਰ ਲਾਲ ਝੋਲਾ।
ਚੋਲਾ ਓਏ।
ਆ ਮੇਮਣੇ ਬਾਹਰ ਜੋ ਯਾਰ, ਗਰਮਾ ਦੁੱਧ।
ਬਾਕੀ ਤੜਕੇ ਦੀ ਅੱਖੜਾ ਕੋਈ ਐ ਨਹੀਂ ਵੀ ਦੋ ਡੰਗਾਂ ਦੀ ਕੋਈ ਚੱਕਰ ਨਹੀਂ ਹੈਗਾ ਇਹਦਾ।
ਨਹੀਂ ਨਹੀਂ, ਫਿਰ ਵੀ ਕੋਈ ਗੱਲ ਨਹੀਂ।
ਚਲਾ ਲੈ, ਆਪੇ ਚੋਲਣਗੇ ਯਾਰ।
ਨਹੀਂ ਨਹੀਂ, ਛੱਜਰ ਬੱਕਰੀ ਕਿਹੜਾ ਕੋਈ ਉਹ ਆ।
ਨਹੀਂ, ਨਾਲੇ ਚੱਲ ਇਹਨਾਂ ਦੀ ਲਾਲਸਾ ਮਿਟ ਗਈ ਮਿਟ ਗਈ ਬੱਚਿਆਂ ਦੀ।
ਹੋਰ
ਨਹੀਂ ਨਹੀਂ, ਚੰਗਾਏ ਵਾ ਬਈ, ਐ ਨਹੀਂ ਗੱਲ ਹੈਗੀ, ਚੰਗਾਏ ਵਾ ਬੱਚੇ ਆਪਾਂ ਨੂੰ।
ਹੈ, ਅੱਛਾ,
ਆਪਾਂ ਨੂੰ ਉਹ ਕੰਮ ਨਹੀਂ।
ਗਿਣਿਆ ਲਾਣੇ ਤੇਰਾ ਇੱਧਰ
ਆ ਲੈ ਪੰਜ ਸੌ ਸਹੀ ਆ।
ਇਹ ਵਿੱਚ ਹੀ ਵਾਲਾ ਬਾਈ।
ਹਜ਼ਾਰ ਹਜ਼ਾਰ ਕਰਕੇ ਫੜਾ ਦੋ ਨਾ, ਕੋਈ ਫੜਾ ਦੋ ਹਜ਼ਾਰ ਕਰਕੇ।
ਹੈ। ਉਹ ਹਜੇ ਆਪਦੇ ਪੂਰੇ ਕਰ ਰਿਹਾ ਵੀ ਕਿੰਨੇ ਨੇ।
ਉਹ ਠੀਕ ਆ।
ਆ ਵਿੱਚੇ ਪਾ ਲਾ ਬਾਈ।
ਹੋਰ ਰਾਜੂ ਗੱਲ ਸੁਣਾ ਤੁਹਾਨੂੰ ਕੋਈ।
ਬਾਜੀ ਠੀਕ ਹੈ, ਵਧੀਆ ਸੌਦਾ ਕਰਾਇਆ ਮੁੰਡੇ ਦਾ, ਅੜਿਆ ਖੜਿਆ ਸੀ ਕਰਕੇ।
ਬਾਬਾ ਜ਼ੋਰ ਲਾ ਗਿਆ ਨਾ,
ਬਾਕੀ ਹੈਗਾ ਬੜਾ ਅ- ਅੜਬਾ ਯਾਰ।
ਅੜਦਾ ਹੀ ਬਾਹਲਾ ਡੁੱਬ ਜਾਣਾ।
ਜ਼ੋਰ ਹੀ ਬੜਾ ਲਵਾਇਆ।
ਉਹ ਚੱਲ ਹੁਣ ਆਪਾਂ ਕੀ ਕਹਿ ਸਕਦੇ ਹਾਂ, ਲਈ ਚੀਜ਼ ਹੈ ਯਾਰ। ਕਿਉਂ ਜੀ? ਜੇ ਪੁੱਗ ਗਿਆ ਰਿਆਂ ਦੋਏ ਧਿਰਾਂ ਨੂੰ ਸੌਦਾ ਕਰਾਤਾ, ਪੰਜ ਸੱਤ ਸੌ ਦਾ ਬੰਦਾ ਦੋ ਹਜ਼ਾਰ ਤਾਂ ਲਵੇ ਖੜ ਕੇ ਪਾਏ ਦਿੰਦਾ ਹੁੰਦਾ। ਸੌਦਿਆਂ 'ਚ ਮਸਲਾ ਚੱਲਦਾ ਹੀ ਇਹੋ ਜਿਹਾ ਤਾਂ ਯਾਰ। ਐ ਫਿਰ ਤਾਂ ਫਿਰ ਐ ਸੌਦੇ ਹੀ ਨਾ ਹੋਣ ਐ ਤਾਂ ਹੈ, ਐ ਤਾਂ ਸਾਕ ਰਿਸ਼ਤੇ ਹੀ ਨਾ ਹੋਣ ਮੁੰਡੇ ਖੁੰਡਿਆਂ ਨੂੰ। ਪਕਾਈ ਤਾਂ ਕਰਨੀ ਪਊ, ਦੋ ਚਾਰ ਗੇੜੇ ਲੱਗਦੇ ਹੀ ਨੇ, ਤੇਲ ਵੀ ਮਚਾਉਣਾ ਪਊ ਗੱਡੀ 'ਚ। ਕੱਲਾ ਤਾਂ ਸਿਵਿਆਂ 'ਚ ਵਗ ਜੀ, ਬੰਦਾ ਨਹੀਂ ਮਚਾ ਸਕਦਾ ਬੰਦਾ, ਕੱਲਾ ਬੰਦਾ ਬੰਦੇ ਨੂੰ ਮਚਾ ਨਹੀਂ ਸਕਦਾ ਹੈ।
ਸਾਡੇ ਸਾਡੇ ਉੱਨੀ ਆ ਗਏ, ਠੀਕ ਹੈ।
ਗੁਰੂ ਘਰ ਵਗ ਜੀ, ਦਸ ਬੰਦਿਆਂ ਤੋਂ ਬਿਨਾਂ ਭੋਗ ਨਹੀਂ ਪੈਂਦਾ।
ਬਾਕੀ ਉਹ ਦੇ ਦੇਣਗੇ ਸਾਨੂੰ ਏਟੀਐਮ ਤੇ ਹਨਾ?
ਦਸ ਬੰਦੇ ਅਰਦਾਸ ਕਰਾਂਗੇ ਗੁਰੂ ਮਹਾਰਾਜ ਮੂਹਰੇ, ਫੇਰੇ ਭੋਗ ਪਊ
ਰੁਪਇਆ ਪੂਰਾ ਤਾਂ ਚੱਲ
ਰਾਜੂ, ਤੇਰੀ ਗੱਲ ਸਹੀ ਹੈਗੀ ਆ।
ਹੈ। ਕੱਲਾ ਕੌਣ ਬੜਾ ਹੋਇਆ ਓਏ?
ਹੈ।
ਅੱਜ ਤੂੰ ਗੱਲ ਬਿਲਕੁਲ ਸਹੀ ਕੀਤੀ ਹੈ।
ਤੇ ਬੀਬੀ ਵਾਲੇ ਦੇ
ਪਿੰਡ ਹੈਗਾ ਏਟੀਐਮ ਕਢਾ ਲਿਓ ਬਾਈ ਬਟਾਣਾ ਉਸ ਓਏ।
ਬੰਦੇ ਦੇ ਵਿੱਚ ਵਜਨ ਨਹੀਂ। ਉਹੀ ਕਹਿੰਦੇ ਚਾਰ ਕੁਆਂਟਲ ਦਾ ਤੁਸੀਂ ਸਿਵਿਆਂ ਤੋਂ ਹੀ ਮਸਾਂ ਚੱਕਿਆ। ਉਹ ਨਹੀਂ ਹੈਗਾ ਬੰਦੇ 'ਚ ਵਜਨ।
ਏਟੀਐਮ ਤੇ ਵੀਹ ਹਜ਼ਾਰ ਮੈਂ ਸਵੇਰੇ ਕਢਾਇਆ।
ਜਿੱਦੇ ਬੰਦਾ ਜੰਮਦਾ ਕਿਲੋ ਸਵਾ ਕਿਲੋ ਦਾ ਹੀ ਹੁੰਦਾ।
ਸਹੀ ਗੱਲ ਆ।
ਉਹ ਜਿੱਦੇ ਬੰਦਾ ਮਰਦਾ, ਉਹ ਹੱਡੀਆਂ ਆਪਾਂ ਕਿਲੋ ਕੇ ਲੈ ਜਾਂਦੇ ਆ ਚੁੱਕ ਕੇ ਹਰਿਦੁਆਰ ਸਿੱਟਣ।
ਵੀਹ ਤੋਂ ਬਾਅਦ ਨਿਕਲਣਾ ਹੀ ਨਹੀਂ ਮੈਨੂੰ ਲੱਗਦਾ।
ਦੱਸੋ ਬੰਦੇ 'ਚ ਕਿੰਨਾ ਕੁ ਵਜਨ ਹੈ? ਦਿਓ ਮੈਨੂੰ ਜਵਾਬ ਗੱਲ ਦਾ।
ਔਰ ਟਿੱਬੇ ਖਾਏ ਨੇ, ਟਿੱਬੇ ਬੰਦੇ ਨੂੰ ਟਿੱਬੇ ਟਿੱਬੇ ਖਾਣੇ।
ਬੰਦੇ 'ਚ ਤਾਂ ਬਾਈ ਕਿਲੋ ਹੀ ਵਜਨ ਹੈ, ਸਵਾ ਕਿਲੋ। ਬੁੜਾ ਹੋ ਜਾ ਜੰਮ ਲੈ। ਕਿਉਂ ਸਰਦਾਰ ਜੀ?
ਲੈ ਉਹਨੇ
ਇਹ ਲੋਰ ਜਵਾਨੀ ਦਾ ਚੜਦਾ ਮਿੱਟੀ, ਬੰਦੇ ਜਿਉਂਦੇ ਤੇ ਮਿੱਟੀ ਚੜਦੀ ਹੈ ਜਾਂ ਮਰ ਗਿਆ ਖਤਮ ਹੈ, ਕੋਈ ਵਜਨ ਨਹੀਂ।
ਆ ਗੱਡੀ ਛੱਡੀ ਮੇਮਣੇ ਯਾਰ ਅਰੇ ਨਾ ਹੋ ਗਿਆ ਨਾ।
ਤੇ ਬਾਕੀ ਕਢਾ ਲੈਣਾ ਫਿਰ ਪੈਸੇ।
ਹਾਂ,
ਸਾਢੇ ਉੱਨੀ ਹਜ਼ਾਰ ਹੈਗਾ ਬਾਈ ਤੇਰਾ।
ਸਾਢੇ ਉੱਨੀ ਆ ਗਏ।
ਸਾਢੇ ਉੱਨੀ ਆ ਗਿਆ।
ਹਾਂ,
ਬੱਕਰੀ ਉਰੇ ਬਣਾ ਲੈ, ਪੈਸੇ ਲਿਆਉਣਗੇ। ਬਿਆਨਾ ਜ਼ਮੀਨ ਦਾ ਜਿਵੇਂ ਹੁੰਦਾ ਜ਼ਬਤ ਹੈ ਤੇਰੇ 'ਚ।
ਬਸ ਇੱਥੇ ਛੱਡ ਦੇ, ਛੱਡ ਦੇ ਕੋਈ
ਬੱਕਰੀ ਵਾਲੇ ਪੈਸੇ ਦੇ ਜਾਣਗੇ, ਲੈ ਜਾਣਗੇ, ਠੀਕ ਹੈ।
ਤੇ ਨਹੀਂ ਤੇਰੇ ਕੋਲ ਸਾਢੇ ਉੱਨੀ ਹਜ਼ਾਰ ਹੋਰ ਯਾਰ।
ਮੈਂ ਦੋ ਦੇ।
ਔਰ ਯਾਰ ਆ ਜਾ ਬੱਕਰੀ ਵਾਲਾ, ਤੈਂ ਲਈ ਆ ਜਵਾਕ ਜਿਹਾ।
ਹਾਂ ਗਏ।
ਕਿਹੜੇ ਪਿੰਡ ਤੋਂ ਆਏ ਹੋ? ਢੇਲਵਾਂ ਕਿੱਥੇ ਜੀ ਹੈ?
ਆ ਬੀਬੀਐਲ ਦੇ ਨਾਲ ਗੋਬਿੰਦਪੁਰ।
ਬੀਬੀ ਇਹਦੇ ਨਾਲ ਆ, ਕਹਿੰਦਾ ਵੀ ਗੋਬਿੰਦਪੁਰੇ ਲਵੇ, ਜਿੱਥੇ ਜੇ ਫੌਜੀਆਂ ਦੀ ਮਿਲਟਰੀ ਬੈਠੀ ਹੈ, ਛਾਉਣੀ ਤੋਂ ਪਾਰ।
ਹਾਂਜੀ ਹਾਂਜੀ ਪਾਰ।
ਤੇਰਾ ਓਏ ਬੁਰਜ ਗਿੱਲ ਗੱਡ ਤੇ ਨੇ ਕਿੱਲ ਅੱਜ।
ਬੁਰਜ ਗੱਲ ਆ। ਪੈਰ ਪੈਰ ਹਾਂ।
ਲੈ ਵੀ ਪੈਸੇ ਲਿਆ ਕੇ ਦੇ ਜੀ, ਪਰਚੀ ਕਰਾ ਦੀ ਆਪਦੇ ਕੰਨਿਓ।
ਹਾਂਜੀ ਹਾਂਜੀ। ਕੋਈ।
ਕਿਉਂ ਮੈਂ ਵੀ ਛੋੜ ਦੇ ਬੰਦੇ ਦੀ ਪਰਚੀ।